ਬਸ ਕਰ ਨਾ। ਆ ਤੇਰੇ ਟਿੱਲੇ ਤੋਂ ਸੂਰਤ ਦੀਂਹਦੀ ਆ ਹੀਰ ਦੀ, ਤੇਰੇ ਟਿੱਲੇ ਤੋਂ ਓ ਸੂਰਤ ਦੀਂਹਦੀ ਆ ਹੀਰ ਦੀ। ਆਉ ਵੇਖ ਗੋਰਖਾ ਉੱਡਦੀ ਆ ਫੁਲਕਾਰੀ। ਬੁੱਲ੍ਹ ਪੀਸੀਆਂ ਉਹਦੀਆਂ ਗੱਲਾਂ ਗਲ ਗਲ ਨਾਰ ਦੀਆਂ। ਬੁੱਲ੍ਹ ਪੀਸੀਆਂ ਉਹਦੀਆਂ
ਗੱਲਾਂ ਗਲ ਗਲ ਨਾਰ ਦੀਆਂ।
ਟੋਆ ਠੋਡੀ ਦੇ ਵਿੱਚ
ਨਾ ਪਤਲੀ ਨਾ ਭਾਰੀ। ਨਹੀਂ ਰਿਸ਼ਤਾ ਓਏ।
ਠੀਕ ਹੈ ਬਾਈ। Thank you ਬਾਈ।
ਬਈ ਕਮਾਲ ਆ, ਹੁਣ ਆਵਾਜ਼ ਵੀ ਘੈਂਟ ਹੋ ਗਈ, ਸਾਰਾ ਕੁਝ ਵਧੀਆ, ਸਰੀਰ ਵੀ, ਢਿੱਡ ਵੀ ਘਟਾ ਲਿਆ।
ਹੋਰ ਘਟਾਉਣਾ ਜੀ।
ਪਾਟੇ ਚੱਕ ਦੇਂਗੇ ਆਪਾਂ ਹੁਣ।
ਜਿੰਨੇ
ਹਨਾ, ਲਵ you, ਜਿਉਂਦਾ ਰਹਿ। Thank you.